ਦੋਸਤੋ, ਲੋਕ ਸਭਾ ਚੋਣਾਂ ਹੋ ਚੁੱਕੀਆਂ ਨੇ, ਨਤੀਜੇ ਆ ਚੁੱਕੇ ਨੇ। ਜੇਕਰ ਸੀਟਾਂ ਦੀ ਗੱਲ ਕੀਤੀ ਜਾਵੇ ਤਾਂ ਜਿਸ ਤਰ੍ਹਾਂ ਦੀਆਂ ਕਿਆਸ ਆਰਾਈਆਂ ਲਾਈਆਂ ਜਾ ਰਹੀਆਂ ਸਨ, ਅਬ ਕੀ ਬਾਰ 400 ਕੇ ਪਾਰ, ਇੰਨੀਆਂ ਸੀਟਾਂ ਬੀਜੇਪੀ ਨਹੀਂ ਹਾਸਲ ਕਰ ਸਕੀ, ਜਿਸ ਦੇ ਵਿੱਚ ਸਭ ਤੋਂ ਵੱਡਾ ਕਾਰਨ ਕਿਸਾਨਾਂ ਦੀ ਨਾਰਾਜ਼ਗੀ ਮੰਨਿਆ ਜਾ ਰਿਹਾ ਹੈ। ਕਿਸਾਨ ਨਾਰਾਜ਼ ਸਨ, ਪਹਿਲਾਂ ਵੀ ਲੰਬਾ ਸਮਾਂ ਕਿਸਾਨ ਅੰਦੋਲਨ ਚੱਲਿਆ ਤੇ ਇੱਕ ਵਾਰ ਫੇਰ ਦੁਬਾਰਾ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨ ਲੰਬੇ ਸਮੇਂ ਤੋਂ ਉੱਥੇ ਧਰਨਾ ਦੇ ਕੇ ਬੈਠੇ ਰਹੇ, ਜਿਨ੍ਹਾਂ ਦਾ ਇੱਕੋ ਇੱਕ ਕਹਿਣਾ ਸੀ ਕਿ MSP guarantee ਕਾਨੂੰਨ ਲਿਆਂਦਾ ਜਾਵੇ। ਸੋ ਹੁਣ ਚੋਣਾਂ ਹੋ ਚੁੱਕੀਆਂ ਨੇ। ਜਿਵੇਂ 2023 ਦੇ ਵਿੱਚ ਪੰਜ ਵਿਧਾਨ ਸਭਾ ਹਲਕਿਆਂ ਦੇ ਵਿੱਚ ਚੋਣਾਂ ਹੋਈਆਂ ਸਨ, ਜਿਨ੍ਹਾਂ ਦੇ ਵਿੱਚ ਛੱਤੀਸਗੜ੍ਹ, ਮੱਧ ਪ੍ਰਦੇਸ਼, ਰਾਜਸਥਾਨ ਦੇ ਵਿੱਚੋਂ ਬਹੁਮਤ ਮਿਲਿਆ ਸੀ। ਰਾਜਸਥਾਨ ਦੇ ਵਿੱਚ ਜਾਂ ਇਹਨਾਂ ਤਿੰਨਾਂ ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਬਣੀ ਸੀ, ਤਾਂ ਉਸ ਵਕਤ ਸ਼੍ਰੀ ਨਰਿੰਦਰ ਮੋਦੀ ਹੋਣਾਂ ਨੇ ਇੱਕ ਗਰੰਟੀ ਦਿੱਤੀ ਸੀ। ਉਹਨਾਂ ਦਾ ਕਹਿਣਾ ਸੀ ਕਿ ਝੋਨੇ ਦਾ ਹੁਣ ਸਮਰਥਨ ਮੁੱਲ ਘੱਟੋ ਘੱਟ 3100 ਰੁਪਇਆ, 3100 ਰੁਪਇਆ ਤੇ ਇਸੇ ਤਰ੍ਹਾਂ ਹੀ ਕਣਕ ਦਾ ਮੁੱਲ 2700 ਰੁਪਏ ਕਿਸਾਨਾਂ ਨੂੰ ਦਿੱਤਾ ਜਾਵੇਗਾ। ਇਹ ਮੋਦੀ ਦੀ ਗਰੰਟੀ ਹੈ। ਸੋ ਉਮੀਦ ਕੀਤੀ ਜਾ ਰਹੀ ਹੈ ਕਿ ਜਲਦੀ ਜਿਵੇਂ ਹੀ ਕੈਬਨਿਟ ਦਾ ਵਿਸਤਾਰ ਹੋਵੇਗਾ, ਮੰਤਰੀ ਮੰਡਲ ਸਾਰਾ ਆਪਣਾ ਕੰਮਕਾਜ ਸੰਭਾਲ ਲਵੇਗਾ, ਤਾਂ ਸਭ ਤੋਂ ਪਹਿਲੀ ਜਿਹੜੀ ਪਹਿਲ ਹੈ ਭਾਜਪਾ ਸਰਕਾਰ ਦੀ, ਉਹ ਹੈਗਾ ਆਪਣੇ ਕਿਸਾਨਾਂ ਦੀ ਨਾਰਾਜ਼ਗੀ ਨੂੰ ਦੂਰ ਕਰਨਾ, MSP ਘੱਟੋ ਘੱਟ ਸਮਰਥਨ ਮੁੱਲ ਨੂੰ ਇੱਕਸਾਰ ਪੂਰੇ ਭਾਰਤ ਦੇ ਵਿੱਚ ਦੇਣਾ, MSP guarantee ਕਾਨੂੰਨ ਲਿਆਉਣਾ। ਦੋਸਤੋ, ਦੱਸ ਦਈਏ ਕਿ ਪਿਛਲੇ ਦਿਨੀਂ ਸੋਹਣਾ ਪੰਜਾਬ ਫੇਸਬੁੱਕ ਪੇਜ ਦੇ ਉੱਪਰ ਵੀ ਅਸੀਂ ਇੱਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਸੀ, ਕਿਉਂਕਿ ਇਸ ਵਾਰ ਕਣਕ ਦਾ ਲੋੜ ਤੋਂ ਘੱਟ ਉਤਪਾਦਨ ਹੋਇਆ ਹੈ ਪੂਰੇ ਦੇਸ਼ ਦੇ ਵਿੱਚ। ਬੇਸ਼ੱਕ ਪੰਜਾਬ ਦੇ ਵਿੱਚ ਕਣਕ ਦੇ ਭੰਡਾਰ, ਕਣਕ ਦੇ ਅੰਬਾਰ ਲੱਗੇ ਨੇ, ਪਰ ਬਾਕੀ ਸਟੇਟਾਂ ਦੇ ਵਿੱਚ ਝਾੜ ਘੱਟ ਹੈ, ਜਿਸ ਦੇ ਚੱਲਦੇ ਕਣਕ ਦੀ ਕਿੱਲਤ ਆ ਰਹੀ ਹੈ ਤੇ ਸਰਕਾਰ ਵਿਦੇਸ਼ਾਂ ਤੋਂ ਕਣਕ ਮੰਗਵਾਉਣ ਦੀ ਤਿਆਰੀ ਕਰ ਰਹੀ ਹੈ। ਪਰ ਜਿਹੜੇ ਤਿੰਨ ਚਾਰ ਦੇਸ਼ਾਂ, ਚਾਹੇ ਉਹ ਅਮਰੀਕਾ, ਆਸਟ੍ਰੇਲੀਆ, ਯੂਕਰੇਨ ਹੈ ਜਾਂ ਕੋਈ ਹੋਰ ਦੇਸ਼ ਨੇ, ਖਾਸ ਕਰਕੇ ਰੋਮਾਨੀਆ, ਜਦੋਂ ਇਹਨਾਂ ਤੋਂ ਕਣਕ ਮੰਗਵਾਉਣ ਬਾਰੇ ਸਰਕਾਰ ਸੋਚ ਰਹੀ ਹੈ ਤਾਂ ਸਾਰੇ ਖਰਚੇ ਪਾ ਕੇ ਸਰਕਾਰ ਨੂੰ 26-2700 ਰੁਪਏ ਪ੍ਰਤੀ ਕੁਇੰਟਲ ਕਣਕ ਖਰੀਦਣੀ ਪਵੇਗੀ, ਜਾਂ ਫਿਰ ਜਿਹੜੀ 40% ਡਿਊਟੀ ਲੱਗੀ ਹੋਈ ਹੈ ਕਣਕ ਜਾਂ ਫਸਲ ਨੂੰ ਲਿਆਉਣ ਜਾਂ ਭੇਜਣ ਦੇ ਉੱਪਰ, ਉਸ ਦੇ ਬਾਬਤ ਪਾਲਿਸੀ ਲਿਆਉਣੀ ਪਏਗੀ, ਸਰਕਾਰ ਨੂੰ ਸੋਚਣਾ ਪਏਗਾ, ਉਸ ਦੇ ਵਿੱਚ ਛੋਟ ਦੇਣੀ ਪਵੇਗੀ ਤਾਂ ਕਿ ਜਿਹੜੇ ਵਪਾਰੀ ਨੇ ਉਹ ਬਾਹਰ ਤੋਂ ਵੱਡੇ ਪੱਧਰ ਤੇ ਕਣਕ ਨੂੰ ਮੰਗਵਾ ਸਕਣ। ਬੇਸ਼ੱਕ ਦੇਸ਼ ਦੇ ਵਿੱਚ ਵੀ ਵੱਡੇ ਪੱਧਰ ਤੇ ਕਾਫੀ ਲੋਕਾਂ ਨੇ, ਕਿਸਾਨਾਂ ਦੇ ਨਾਲ ਨਾਲ ਵਪਾਰੀ ਵਰਗ ਦੇ ਲੋਕਾਂ ਨੇ ਵੀ ਸਟਾਕ ਇਕੱਠਾ ਕੀਤਾ ਹੈ, ਪਰ ਉਸ ਸਭ ਨੂੰ ਮਿਲਾ ਕੇ ਵੀ ਕਣਕ ਜਿਹੜੀ ਆ ਉਸ ਦਾ ਜਿਹੜਾ ਭੰਡਾਰਨ ਹੈ ਉਹ ਘੱਟ ਲੱਗ ਰਿਹਾ ਹੈ। ਸੋ ਜਿਹੜੇ ਕਣਕ ਦੇ ਜਿਹੜੇ ਗੋਦਾਮ ਨੇ ਉਹਨਾਂ ਨੂੰ ਇੱਕ ਵਾਰੀ ਪੂਰੀ ਤਰ੍ਹਾਂ ਭਰਨ ਵਾਸਤੇ ਸਰਕਾਰ ਨੂੰ ਵਿਦੇਸ਼ਾਂ ਤੋਂ ਕਣਕ ਮੰਗਵਾਉਣੀ ਪੈਣੀ ਹੈ। ਤਾਂ ਉੱਥੇ ਹੀ ਚੱਲਦੇ ਸ਼੍ਰੀ ਨਰਿੰਦਰ ਮੋਦੀ ਜੀ ਆਪਣਾ ਵਾਅਦਾ ਵੀ ਨਿਭਾਉਣ ਜਾ ਰਹੇ ਨੇ। ਸੋ ਕਿਸਾਨਾਂ ਨੂੰ 2700 ਰੁਪਏ ਪ੍ਰਤੀ ਕੁਇੰਟਲ ਕਣਕ ਤੇ 3100 ਰੁਪਏ ਪ੍ਰਤੀ ਕੁਇੰਟਲ ਝੋਨੇ ਦਾ ਭਾਅ ਦਿੱਤੇ ਜਾਣ ਦੀ ਪੂਰੀ ਉਮੀਦ ਹੈ, ਜਿਹਦੇ ਵਿੱਚ ਉਹਨਾਂ ਨੇ ਮੁੱਖ ਤੌਰ ਤੇ ਕਿਹਾ ਸੀ ਕਿ ਇਹ ਮੋਦੀ ਕੀ ਗਰੰਟੀ ਹੈ। ਸੋ ਪੂਰੀ ਆਸ ਹੈ ਕਿ ਇਸ ਦੇ ਵਿੱਚ ਸਰਕਾਰ ਜਿਹੜੀ ਹੈ ਕੋਈ ਵੀ ਦੇਰੀ ਨਹੀਂ ਕਰੇਗੀ ਤੇ ਇਹ ਜਲਦੀ ਹੀ ਸਰਕਾਰ ਵਾਅਦਾ ਪੂਰਾ ਕਰਨ ਜਾ ਰਹੀ ਹੈ। ਧੰਨਵਾਦ।